ਸਾਹਮਣੇ ਖੰਡਰਾਤ ਹੋ ਚੁੱਕਾ ਅਸਥਾਨ ਹੈ, ਇਹਦੇ ਬਿਲਕੁਲ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ। paunta sahib ਦੀ ਧਰਤੀ ਤੇ ਬਿਲਕੁਲ ਗੁਰਦੁਆਰਾ paunta sahib ਦੇ ਆਪਾਂ ਐਂਟਰ ਹੁੰਨੇ ਆ, ਮੇਰੇ ਸੱਜੇ ਹੱਥ ਆਹ ਅਸਥਾਨ ਬਣਿਆ ਹੋਇਆ ਸੀ ਪਰ ਹੁਣ ਮੌਜੂਦ ਨਹੀਂ ਹੈ। ਸਿੱਖੋ ਜਾਗ ਪੋ ਜਾਗ ਪੋ, ਉੱਤਰਾਖੰਡ ਦੇ ਵੀਰ ਐਡਵੋਕੇਟ ਸਾਹਿਬ ਇਹ ਰੋ ਰੋ ਕੇ ਕਹਿ ਰਹੇ ਨੇ, ਉਹ ਪੰਥ ਦੇ ਵਾਸੀਓ ਬਚਾ ਲਓ ਅਸਥਾਨ ਨੂੰ, ਆਪਣੀ ਧਰੋਹਰ ਨੂੰ ਐਦਾਂ ਜਰਰਾ ਜਰਰਾ ਕਰਕੇ ਢਹਿੰਦੀ ਜਾ ਰਹੀ ਹੈ।
ਤੇ ਇਹ ਅਸਥਾਨ ਉਸੀ ਹਿਸਾਬ ਨਾਲ kalsi rishi ਦੀ ਯਾਦ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਵਿੱਚ ਪੁਨਰਜੀਵਿਤ ਹੋਣਾ ਚਾਹੀਦਾ ਹੈ। ਇਹ ਸਾਡੀ ਪੁਰਾਣੀ ਧਰੋਹਰਾਂ ਨੇ, ਇਤਿਹਾਸਿਕ ਬਿਲਡਿੰਗਾਂ ਨੇ, ਜਿਹੜਾ ਇਹ ਪੁਰਾਤਨ ਸਥਾਨਾਂ ਨੂੰ ਖੋਜ ਕਰਦੇ ਨੇ ਤੇ ਸੰਗਤ ਦੇ ਸਾਹਮਣੇ ਲਿਆਂਦੇ ਨੇ।
ਅੱਜ ਵੀ ਸਾਡੇ ਲਈ ਵੀ ਅਫਸੋਸ ਦੀ ਗੱਲ ਹੈ ਤੇ ਸਾਰੀ ਸਿੱਖ ਕੌਮ ਲਈ ਵੀ ਅਫਸੋਸ ਦੀ ਗੱਲ ਹੈ ਕਿ ਅਸੀਂ ਆਪਣੀ ਧਰੋਹਰਾਂ ਜਿਹੜੀਆਂ ਨੇ ਉਹ ਸਮਾਪਤ ਕਰਦੇ ਜਾ ਰਹੇ ਹਾਂ। ਤੇ ਇੱਥੇ ਦੇ ਜੋ ਲੋਕ ਰਹਿਣ ਵਾਲੇ, ਇੱਥੇ ਨਾਲੇ ਇੱਕ ਪਿੰਡ ਵੀ ਪੈਂਦਾ ਹੈ ਤੇ ਉਹ ਲੋਕ ਵੀ ਚਾਹੁੰਦੇ ਨੇ ਕਿ ਬਈ ਇਸ ਵਿਰਾਸਤ ਨੂੰ ਸੰਭਾਲਿਆ ਜਾਏ।
ਕਿਤੇ ਇਦਾਂ ਦਾ ਸੋਹਣਾ ਸਥਾਨ ਆਉਣ ਵਾਲੀ ਪੀੜ੍ਹੀਆਂ ਨੂੰ ਨਹੀਂ ਲੱਭਣਾ। ਕੀ ਜਵਾਬ ਦਵੋਗੇ? ਕੀ ਤੁਸੀਂ ਪੱਥਰਾਂ ਤੇ ਪੱਥਰ ਲਾਉਣ ਜੋਗੇ ਰਹਿ ਗਏ? ਕਿ ਇਹਨਾਂ ਸਥਾਨਾਂ ਦੀ ਹੂਕ ਤੁਹਾਡੇ ਤੱਕ ਨਹੀਂ ਪਹੁੰਚੀ? ਖੋਜ ਵਿਚਾਰ ਟੀਮ ਪਹੁੰਚ ਰਹੀ ਹੈ ਉਹਨਾਂ ਸਥਾਨਾਂ ਦੇ ਉੱਤੇ ਕਿ ਸਾਡੇ ਇੱਕ ਦਿਲ 'ਚ ਦਰਦ ਆ ਵੀ ਆਪਣੇ ਸਥਾਨਾਂ ਨੂੰ ਬਚਾ ਲਓ ਤੇ ਸਿੱਖ ਕੌਮ ਦੇ ਅੱਖਾਂ ਦੇ ਓਹਲੇ ਹੋਵੇ। ਧੰਨਾ ਸਿੰਘ ਪਟਿਆਲੀ ਲਿਖਦਾ ਕਿ ਮੈਨੇ ਖੁਦ ਆਪਣੀ ਆਂਖੋਂ ਸੇ ਮੰਜੀ ਸਾਹਿਬ ਦੇਖੀ ਹੈ, ਨਿਸ਼ਾਨ ਸਾਹਿਬ ਝੂਲਦਾ ਹੈ। ਡਾਕਟਰ ਦਵਿੰਦਰ ਸਿੰਘ ਗਰੇਵਾਲ ਜੀ ਵੀ ਉੱਥੇ ਪਹੁੰਚੇ, ਇਹਨਾਂ ਨੇ ਵੀ ਇਸ ਚੀਜ਼ ਨੂੰ ਕੋਟ ਕੀਤਾ, ਇਹ ਕਿਵੇਂ ਗੁਰਦੁਆਰਾ ਸਾਹਿਬ ਢਹਿ ਰਿਹਾ, ਕਿਵੇਂ ਗੁਰਦੁਆਰਾ ਸਾਹਿਬ ਸਾਡਾ ਖਤਮ ਹੋ ਰਿਹਾ ਹੈ। ਜਿਹੜੀ ਨਿਕਾਸੀ ਵੇਖੀ ਨਾ ਉਸ ਸਮੇਂ ਜਿੱਥੇ ਨਾਨਕਸ਼ਾਹੀ ਇੱਟਾਂ ਲੱਗੀਆਂ ਨੇ, ਤੇ ਫਰਜ਼ ਤੁਹਾਡਾ ਬਣਦਾ ਹੁਣ ਜਿਹੜੇ ਵੀਰ ਕੋਲ ਇਹ ਵੀਡੀਓ ਪਹੁੰਚ ਰਹੀ ਹੈ, ਅਗਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਦਾ ਹੈ, ਅਗਰ ਉਹਦੇ ਦਿਲ 'ਚ ਇੰਨੀ ਕੁ ਜਗ੍ਹਾ ਹੈਗੀ ਵੀ ਪੁਰਾਤਨ ਸਥਾਨ ਸਾਹਮਣੇ ਚਾਹੀਦੇ ਨੇ, ਲੋਕਾਂ ਤੱਕ ਵਿਖਾਈਏ, ਦੁਨੀਆ ਤੱਕ ਵਿਖਾ ਦਈਏ ਕਿ ਸਾਡੇ ਸਥਾਨ ਅੱਜ ਖੰਡਰ ਹੋ ਰਹੇ ਨੇ, ਇਹਨਾਂ ਨੂੰ ਸੰਭਾਲ ਲਓ। ਕੋਈ ਤਾਂ ਉੱਠ ਖੜੋ, ਕੋਈ ਤਾਂ ਨੌਜਵਾਨ, ਕੋਈ ਵੀਰ, ਕੋਈ ਸੰਸਥਾ ਸਾਹਮਣੇ ਆ ਜਾਵੇ ਜੋ ਇਸ ਸਥਾਨ ਨੂੰ ਸਾਂਭ ਲਵੇ।
अच्छे वो गुरुद्वारा बने भाई, पर्यटन लोग भी आएंगे।
इनका आप क्या नाम बोलते? कोई सिख सरदार कोई आता है?
ये घोड़े जहाँ हमारा ये मकान है ना, यहीं घोड़े बांधे थे ना आकर के, यहीं से गए थे नीचे, उनको फिर पालकी में ले गए।
ਜਦੋਂ ਇੱਥੇ ਅਸੀਂ ਪਹੁੰਚਣਾ ਨਾ ਜੀ, ਉਦੋਂ ਇੰਨਾ ਸਾਫ਼ ਰਸਤਾ ਨਹੀਂ ਹੈ, ਛੋਟੀ ਛੋਟੀ ਉੱਪਰੋਂ ਪਹਾੜੀ ਤੋਂ ਛੋਟੀ ਡੰਡੀ ਤੋਂ ਅਸੀਂ ਹੁੰਦੇ ਹੋਏ ਆ ਰਹੇ ਹਾਂ ਤੇ ਬਿਲਕੁਲ ਨਦੀ ਨਾਲ ਹੈ, ਬਿਲਕੁਲ ਨਦੀ ਦੇ ਨਾਲ ਤੁਸੀਂ ਦੇਖੋਗੇ ਨਾ ਉਹ ਧਰੋਹਰ ਹੈ ਸਾਡੀ ਜਿਹੜੀ ਖੰਡਰ ਹੋ ਰਹੀ ਹੈ। ਇਹ ਹਾਲਾਤ ਨੇ ਸਾਡੇ ਉਹਨਾਂ ਸਥਾਨਾਂ ਦੇ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਹੋਏ ਉਹਨਾਂ ਪਰਿਵਾਰਾਂ ਦੇ, ਉਹਨਾਂ ਸਾਧੂ ਸੰਤਾਂ ਦੇ, ਉਹਨਾਂ ਰਿਸ਼ੀਆਂ ਦੇ, ਉਹਨਾਂ ਮਹਾਤਮਾ ਦੇ। ਜੇ ਕਿਤੇ ਕੋਈ ਹੋਰ ਹੁੰਦਾ ਨਾ ਤੇ ਹੁਣ ਨੂੰ ਇੱਥੇ ਬਹੁਤ ਵੱਡਾ ਮੰਦਿਰ ਬਣ ਜਾਣਾ ਸੀ।
ਇਹ ਸਾਡੀ ਨਾਕਾਮੀ ਹੈ ਕਿ ਅਸੀਂ ਆਪਣੇ ਨਾ ਧਰੋਹਰਾਂ ਨੂੰ ਸਾਂਭਿਆ, ਨਾ ਆਪਣੇ ਸਥਾਨਾਂ ਨੂੰ ਸਾਂਭਿਆ। ਅੱਜ ਉੱਤਰਾਖੰਡ ਦੇ ਵੀਰ ਸਾਰਿਆਂ ਨਾਲ ਮਿਲਾਵਾਂਗੇ ਆਪ ਜੀ ਨੂੰ। ਇਸ ਸਥਾਨ ਦੇ ਉੱਤੇ ਪਹੁੰਚੇ ਆ ਔਰ ਕੀ ਹਾਲਾਤ ਨੇ। ਇੱਕ ਪਾਸੇ ਸੰਗਤ ਜੀ ਵੀਡੀਓ ਸ਼ੇਅਰ ਜ਼ਰੂਰ ਕਰਨਾ, ਔਰ ਹਰ ਰੋਜ਼ ਅਰਦਾਸ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਕਰਦੇ ਆ ਨਾ ਅਰਦਾਸ, ਦਾਨ ਬਖਸ਼ੋ। ਉਹ ਸੱਤ ਦਾਨ ਤਾਂ ਰੋਜ਼ ਮੰਗ ਲੈਂਦੇ ਆ, ਸਿੱਖੀ ਦਾਨ ਦਿਓ, ਕੇਸ ਦਾਨ ਦਿਓ, ਰਹਿਤ ਦਾਨ ਦਿਓ, ਤੇ ਜਿਹੜੇ ਆਹ ਸਾਡੇ ਧਰੋਹਰਾਂ ਖਤਮ ਹੁੰਦੀਆਂ ਜਾਂਦੀਆਂ ਨੇ, ਖੰਡਰ ਹੁੰਦੀਆਂ ਜਾਂਦੀਆਂ ਨੇ। ਹੁਣ ਇੱਕ ਇੱਥੇ ਇਸ ਸਥਾਨ ਤੇ ਪਹੁੰਚਣ ਤੋਂ ਪਹਿਲਾਂ ਆਪਾਂ ਚੱਲਦੇ ਹਾਂ paunta sahib. paunta sahib ਦੀ ਡਿਊਟੀ ਤੋਂ ਅੰਦਰ ਜਾਂਦੇ ਮੇਰੇ ਸੱਜੇ ਹੱਥ ਦੇ ਉੱਤੇ ਆਹ ਸਥਾਨ ਤੁਹਾਨੂੰ ਦਿਖਾਈ ਦੇ ਰਿਹਾ। ਇਸ ਸਥਾਨ ਦਾ ਨਾਮ ਹੈ kalsi rishi ਜੀ ਦੇ ਨਾਮ ਦੇ ਉੱਤੇ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਸਰੀਰ ਨੂੰ ਤਿਆਗਿਆ। ਇਸ ਸਥਾਨ ਦੇ ਉੱਤੇ ਜਦੋਂ ਦਾਸ ਪਹਿਲਾਂ ਆਇਆ ਸੀ ਤਾਂ ਇਹਦੇ ਦਰਸ਼ਨ ਕਰਕੇ ਬੜਾ ਆਨੰਦ ਆਇਆ ਸੀ ਵੀ ਕਦੇ ਉਸ ਸਥਾਨ ਤੇ ਵੀ ਜਾਵਾਂਗੇ। ਅਫਸੋਸ ਇਹ ਹੋਇਆ, ਇਹ ਜਗ੍ਹਾ ਤੇ ਜਿੱਥੇ ਸਥਾਨ ਸੀ ਉੱਥੇ ਹੀ ਖੜਾ ਦਾਸ ਖਤਮ ਹੈ ਜੀ ਅੱਜ। ਕਿਉਂ? ਕਿਉਂਕਿ ਸਾਡੇ ਮਹਾਂਪੁਰਖ, ਉਹਨਾਂ ਨੂੰ ਅਸੀਂ ਨਮਸਕਾਰ ਕਰਦੇ ਹਾਂ ਕਿ ਸੰਗਤ ਲਈ ਬਹੁਤ ਸੋਹਣੀ ਪਾਰਕ ਬਣਾ ਦਿੱਤੀ, ਅੰਡਰਗਰਾਉਂਡ ਬਣਾ ਦਿੱਤਾ, ਸਰਾਂ ਬਣਾਉਣੀ ਹੈ, ਸਭ ਕੁਝ ਬਣਾਉਣਾ, ਪਰ ਜਿਸ ਸਥਾਨ ਤੇ ਯਾਦਗਾਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਰਿਸ਼ੀ ਨੂੰ ਆਪਣੀ ਗੋਦ ਵਿੱਚ ਲਿਆ ਸੀ, ਉਹਨੂੰ ਉੱਥੋਂ ਚੱਕ ਕੇ ਸਾਈਡ ਤੇ ਕਰ ਦਿੱਤਾ। ਇਸ ਅਸਥਾਨ ਨੂੰ ਇੱਥੋਂ ਹਟਾ ਕੇ ਦੂਜੀ ਸਾਈਡ ਤੇ ਲਿਜਾਣਾ ਜ਼ਰੂਰੀ ਸੀ। ਕਿਉਂ? ਕਿਉਂਕਿ ਇੱਥੇ ਸਰਾਂ ਬਣਨੀ ਹੈ, ਇੱਥੇ ਪਾਰਕਿੰਗ ਬਣਨੀ ਸੀ ਗੱਡੀਆਂ। ਜਿਹੜੀ ਨਿਕਾਸੀ ਵੇਖੀ ਨਾ ਉਸ ਸਮੇਂ, ਜਿੱਥੇ ਨਾਨਕਸ਼ਾਹੀ ਇੱਟਾਂ ਲੱਗੀਆਂ ਨੇ, ਇਹ ਕੰਬੀਨੇਸ਼ਨ ਹੈ ਨਾਨਕਸ਼ਾਹੀ ਇੱਟਾਂ ਦਾ, ਚੂਨੇ ਦਾ ਤੇ ਮਿੱਟੀ ਦਾ, ਤੇ ਇਹ ਪੱਥਰ ਦੀਆਂ ਪਲੇਟਾਂ ਜਿਹੜੀਆਂ ਨੇ ਉਹ ਘੜ ਘੜ ਕੇ ਲਾਈਆਂ ਗਈਆਂ ਨੇ ਇਸ ਪਾਸੇ ਦੇ ਉੱਤੇ। ਉੱਪਰ ਤੁਸੀਂ ਦੇਖੋਗੇ ਨਾਨਕਸ਼ਾਹੀ ਇੱਟਾਂ ਜਿਹੜੀਆਂ ਨੇ, ਇਹ ਸਾਰੀਆਂ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ ਨੇ। ਇਹ ਜਿੰਨਾ ਸਟਰਕਚਰ ਹੈ ਔਰ ਇਹ ਐਦਾਂ ਹੀ ਰਹਿਣਾ ਚਾਹੀਦਾ, ਇਹਦੀ ਭੰਨ ਤੋੜ ਨਹੀਂ ਕਰਨੀ ਚਾਹੀਦੀ। ਕਿਉਂਕਿ ਆਹ ਦੇਖੋ ਤੁਸੀਂ, ਅਗਰ ਉੱਤਰਾਖੰਡ ਦੇ ਵਿੱਚ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਕੋਈ ਸਥਾਨ ਅੱਜ ਮੌਜੂਦ ਹੈਗਾ ਤਾਂ ਇਹਦੀ ਨਿਕਾਸੀ ਦੇਖੋ ਕਿੰਨੀ ਸੋਹਣੀ ਨਿਕਾਸੀ ਹੋਈ ਵੀ ਹੈ, ਇਹਦੀ ਕਿੰਨੀ ਮਿਹਨਤ ਹੋਈ ਹੋਊਗੀ। ਔਰ ਨਾਨਕਸ਼ਾਹੀ ਇੱਟਾਂ ਉੱਤਰਾਖੰਡ ਦੇ ਵਿੱਚ ਆ ਕੇ ਵੀ ਲੱਗਦੀਆਂ ਨੇ, ਬਹੁਤ ਜ਼ਿਆਦਾ ਕਿਸੇ ਬਿਲਡਿੰਗਾਂ 'ਚ ਘੱਟ ਲੱਗੀਆਂ ਹੋਣੀਆਂ ਨੇ ਉੱਤਰਾਖੰਡ ਦੇ ਵਿੱਚ, ਜਿੰਨੀਆਂ ਇਸ ਜਗ੍ਹਾ ਦੇ ਉੱਤੇ ਸੋਹਣੀ ਨਿਕਾਸੀ ਹੋਈ ਵੀ ਹੈ। ਇੱਥੋਂ ਦੇ ਜਿਹੜੇ ਮੂਲ ਨਿਵਾਸੀ ਨੇ, ਜਿਹੜੇ ਉਸ ਸਮੇਂ ਦੇ ਸਾਡੇ ਆ ਕੇ ਸਿੱਖ ਭਰਾ ਵਸੇ ਹੋਏ ਨੇ, ਉਹਨਾਂ ਦਾ ਕੀ ਕਹਿਣਾ ਇਸ ਇਤਿਹਾਸ ਦੇ ਬਾਰੇ, ਉਹਨਾਂ ਤੋਂ ਵੀ ਸਰਵਣ ਕਰਦੇ।
ਮੈਂ ਐਡਵੋਕੇਟ ਕੁਲਵਿੰਦਰ ਸਿੰਘ ਜੀ, ਵਿਕਾਸ ਨਗਰ। ਇਹ ਜਿਹੜਾ ਸਥਾਨ ਹੈ, kalsi rishi ਜੀ ਬਹੁਤ ਬਿਰਧ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਲੱਗਾ ਤੇ ਉਹ ਇਸ ਸਥਾਨ ਤੇ ਆਏ।
ਤੇ ਉਸ ਬਜ਼ੁਰਗ ਮਹਾਪੁਰਸ਼ ਨੂੰ, ਜਿਹਨਾਂ ਨੂੰ ਕਲਪ ਰਿਸ਼ੀ ਕਹਿੰਦੇ ਸਨ, ਉਹ ਇੱਥੋਂ ਆਪਣੇ ਨਾਲ paunta sahib ਲੈ ਕੇ ਗਏ ਤੇ paunta sahib ਐਂਟਰ ਕਰਦਿਆਂ ਹੀ ਰਾਈਟ ਸਾਈਡ ਉਹਨਾਂ ਦਾ ਬਹੁਤ ਸੋਹਣਾ ਸਥਾਨ ਬਣਿਆ ਸੀ, ਜਿੱਥੇ ਉਹਨਾਂ ਨੇ ਆਪਣੇ ਅੰਤਿਮ ਸਵਾਸ ਵੀ ਗੁਰੂ ਮਹਾਰਾਜ ਦੇ ਗੋਦ ਦੇ ਵਿੱਚ ਕਹਿੰਦੇ ਨੇ, ਤੇ ਗੁਰੂ ਮਹਾਰਾਜ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ। ਤੇ ਸਿੱਖ ਧਰਮ ਵਿੱਚ ਕਾਲਪੀ ਰਿਸ਼ੀ ਦਾ ਬਹੁਤ ਵੱਡਾ ਸਥਾਨ ਹੈ ਤੇ ਇਹ ਸਥਾਨ ਸਾਡਾ ਵਿਕਾਸ ਨਗਰ ਤੋਂ 15 ਕਿਲੋਮੀਟਰ ਦੂਰ kalsi ਵਿੱਚ ਤਹਿਸੀਲ ਦੇ ਸਾਹਮਣੇ ਸਥਿਤ ਹੈ, ਜਿੱਥੇ ਕੋਈ ਵੀ ਸਿੰਘ ਆ ਸਕਦਾ ਹੈ। ਭਾਈ ਸਾਹਿਬ ਅੱਜ ਸਾਡੇ ਵਿੱਚ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਪੁਰਾਤਨ ਸਥਾਨਾਂ ਨੂੰ khoj ਕਰਦੇ ਨੇ ਤੇ ਸੰਗਤ ਦੇ ਸਾਹਮਣੇ ਲਿਆਂਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੀ ਸੰਗਤ ਸਹਿਯੋਗ ਦੇਵੇ ਤੇ ਇਹ ਅਸਥਾਨ ਉਸੇ ਹਿਸਾਬ ਨਾਲ ਕਾਲਪੀ ਰਿਸ਼ੀ ਦੀ ਯਾਦ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਵਿੱਚ ਪੁਨਰਜੀਵਿਤ ਹੋਣਾ ਚਾਹੀਦਾ ਹੈ। ਇਹ ਸਾਡੇ ਪੁਰਾਣੀ ਧਰੋਹਰਾਂ ਨੇ, ਇਤਿਹਾਸਿਕ ਜਿਹੜੀ ਬਿਲਡਿੰਗਾਂ ਨੇ, ਇਹਨਾਂ ਤੋਂ ਹੀ ਸਾਨੂੰ ਸੇਧ ਲੈ ਕੇ ਕਿ ਗੁਰੂ ਮਹਾਰਾਜ ਨੇ ਹਰ ਉਸ ਵਿਅਕਤੀ, ਉਸ ਸੰਤ ਮਹਾਪੁਰਸ਼ ਵਾਸਤੇ ਅੱਗੇ ਹੋ ਕੇ ਗਏ ਨੇ, ਕਿਉਂਕਿ ਕਾਲਪੀ ਰਿਸ਼ੀ ਇਤਨੇ ਗੁਣੀ ਗਿਆਨੀ ਸਨ। ਜਦ Guru Gobind Singh Ji ਨੂੰ ਪਤਾ ਲੱਗਾ, ਉਹ paunta sahib ਤੋਂ ਆਪ ਚੱਲ ਕੇ ਆਏ ਤੇ ਆਪ ਇਹਨਾਂ ਨੂੰ ਲੈ ਕੇ ਗਏ। ਮੇਰਾ ਮੋਬਾਈਲ ਨੰਬਰ ਹੈ ਜੀ 9758367692। ਮੇਰਾ ਨਾਮ ਕੁਲਵਿੰਦਰ ਸਿੰਘ ਐਡਵੋਕੇਟ ਸਰ।
ਮੈਂ ਬਲਜੀਤ ਸਿੰਘ ਜੀ, ਅਸੀਂ ਇੱਥੇ ਦੇ ਲੋਕਲ ਨਿਵਾਸੀ ਹੈਗੇ ਹਾਂ। ਇਹ ਜਿਹੜਾ ਸਥਾਨ ਅੱਜ ਸਾਡੇ ਵਿਚਕਾਰ ਭਗਵਾਨ ਸਿੰਘ ਜੀ ਖੋਜੀ ਵੀਰ ਜੀ ਪਹੁੰਚੇ ਨੇ ਤੇ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਹੈ। ਇੱਕ ਤਰ੍ਹਾਂ ਆਪ ਜੀ ਨੇ ਦਰਸ਼ਨ ਕੀਤੇ ਨੇ ਤੇ ਸਥਾਨ ਇਹ ਉਸੇ ਟਾਈਮ ਦਾ ਜੈਸਾ ਵੀ ਸਟਰਕਚਰ ਇਸ ਦਾ ਦਿਖ ਰਿਹਾ ਹੈ, ਇਹ ਗੁਰੂ ਸਾਹਿਬ ਦੇ ਟਾਈਮ ਦਾ ਹੈ ਤੇ ਅੱਜ ਵੀ ਮਤਲਬ ਕਿਸ ਹਾਲਤ ਵਿੱਚ ਹੈ, ਇਹ ਬੜੇ ਅਫਸੋਸ ਦੀ ਗੱਲ ਹੈ। ਇਹ ਸਾਡੇ ਲਈ ਵੀ ਅਫਸੋਸ ਦੀ ਗੱਲ ਹੈ ਤੇ ਸਾਰੀ ਸਿੱਖ ਕੌਮ ਲਈ ਵੀ ਅਫਸੋਸ ਦੀ ਗੱਲ ਹੈ ਕਿ ਅਸੀਂ ਆਪਣੀ ਧਰੋਹਰਾਂ ਜਿਹੜੀਆਂ ਨੇ ਉਹ ਸਮਾਪਤ ਕਰਦੇ ਜਾ ਰਹੇ ਹਾਂ। ਗੁਰਦੁਆਰਿਆਂ ਵਿੱਚ ਅਸੀਂ ਆਪ ਹੀ ਤੋੜੀ ਜਾ ਰਹੇ ਹਾਂ ਤੇ ਜਿੱਥੇ ਹੋਰ ਸਾਨੂੰ ਜਿਵੇਂ ਇੱਧਰ ਦੀ ਜਗ੍ਹਾ ਹੈਗੀ ਇੱਥੇ ਅਸੀਂ ਸੰਭਾਲ ਨਹੀਂ ਪਾ ਰਹੇ, ਤੇ ਇਸ ਚੀਜ਼ ਦਾ ਸਾਨੂੰ ਜ਼ਰੂਰ ਵਿਚਾਰ ਕਰਨਾ ਚਾਹੀਦਾ। ਤੇ ਸਾਨੂੰ ਉਮੀਦ ਹੈ ਸਾਡੇ ਵਿੱਚ ਭਗਵਾਨ ਸਿੰਘ ਵੀਰ ਜੀ ਪਹੁੰਚੇ ਨੇ ਤੇ ਇਹ ਅੱਜ ਵੀਡੀਓ ਆਲ ਓਵਰ ਵਰਲਡ ਜਾਏਗੀ ਤੇ ਸਾਰੇ ਸਿੱਖਾਂ ਨੂੰ, ਹੋਰ ਜਿਹੜੇ ਲੋਕੀ ਨੇ ਇੱਥੇ ਦੇ ਲੋਕਲ ਲੋਕ ਨੇ, ਉਹ ਵੀ ਇਸ ਸਥਾਨ ਨੂੰ ਬਹੁਤ ਮੰਨਦੇ ਨੇ। ਇੱਧਰ ਦੇ ਜੌਨਸਾਰ ਸਾਡਾ ਇਲਾਕਾ ਪੈਂਦਾ ਤੇ ਇੱਥੇ ਦੇ ਜੋ ਲੋਕ ਰਹਿਣ ਵਾਲੇ, ਇੱਥੇ ਨਾਲੇ ਇੱਕ ਪਿੰਡ ਵੀ ਪੈਂਦਾ ਹੈ, ਅਤਲੇਊ ਪਿੰਡ ਹੈਗਾ ਉਹਦਾ ਨਾਮ, ਤੇ ਉਹ ਲੋਕ ਵੀ ਚਾਹੁੰਦੇ ਨੇ ਕਿ ਬਈ ਇਸ ਵਿਰਾਸਤ ਨੂੰ ਸੰਭਾਲਿਆ ਜਾਏ। ਇਸ ਵਿਰਾਸਤ ਨੂੰ ਕੁਛ ਨਹੀਂ ਅਸੀਂ ਕਰ ਸਕਦੇ, ਇਸ ਨੂੰ ਅਸੀਂ ਤੋੜਨਾ ਨਹੀਂ ਹੈ, ਕੁਛ ਨਹੀਂ ਕਰਨਾ, ਇਸੇ ਉੱਪਰ ਟੀਨ ਸ਼ੈਡ ਪੈ ਕੇ ਜਿਸ ਤਰ੍ਹਾਂ ਵੀ ਹੋਏ ਇਸ ਦੇ ਪੌਰਾਣਿਕ ਸਰੂਪ ਵਿੱਚ ਇਸ ਨੂੰ ਬਚਾ ਕੇ ਰੱਖਿਆ ਜਾਏ ਜਿਸ ਤਰ੍ਹਾਂ ਦਾ ਇਹ ਹੈ। ਇਹ ਅਸੀਂ ਰਿਕੁਐਸਟ ਕਰਦੇ ਹਾਂ ਤੇ ਇਸ ਵਿੱਚ ਜੋ ਸਹਿਯੋਗ ਸਾਡੀ ਤਰਫੋਂ ਬਣੇਗਾ, ਅਸੀਂ ਹਰ ਤਰ੍ਹਾਂ ਨਾਲ ਗ੍ਰਾਂ ਵਾਲਿਆਂ ਨਾਲ, ਇਲਾਕੇ ਦੇ ਲੋਕਾਂ ਨਾਲ ਮਿਲ ਕੇ ਇਸ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹਾਂ ਤੇ ਬਾਬਾ ਜੀ ਨੂੰ ਅਪੀਲ ਕਰਦੇ ਹਾਂ ਕਿ ਇਸ ਵਿੱਚ ਸਾਡੀ ਗੱਲ ਦੂਰ ਤੱਕ ਪਹੁੰਚਾਈ ਜਾਏ ਤੇ ਇਸ ਨੂੰ ਕਰਾਇਆ ਜਾਏ।
ਨੰਬਰ ਬੋਲ।
9719441413।
Kalpi Rishi ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਆਪਣਾ ਆਖਰੀ ਸਮੇਂ ਸਰੀਰ ਤਿਆਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ Guru Gobind Singh Ji ਤੱਕ ਐਡੀ ਲੰਬੀ ਉਮਰ ਭੋਗਣ ਵਾਲਾ ਉਹ Kalpi Rishi। ਹੁਣ ਗੱਲ ਕਰਾਂਗੇ ਇਤਿਹਾਸ ਦੀ। ਰਾਜਾ ਮੇਦਨੀ ਪ੍ਰਕਾਸ਼ ਤੇ ਰਾਜਾ ਫਤਿਹ ਸ਼ਾਹ ਦੀ ਮਿੱਤਰਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਾਈ।
ਤੇ ਮੇਦਨੀ ਪ੍ਰਕਾਸ਼ ਨੂੰ ਦੱਸ ਪਾਈ ਸੀ ਇਸੇ ਰਿਸ਼ੀ ਨੇ, ਕਾਲਪੀ ਰਿਸ਼ੀ ਨੇ, ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਮੈਂ ਉਸ ਸੰਤ ਸਿਪਾਹੀ ਦੇ ਦਰਸ਼ਨ ਕਰਦਾ ਆਇਆ ਵੀ ਜੇ ਤੁਹਾਡਾ ਇਹ ਮੁੱਦਾ ਹੱਲ ਕਰ ਸਕਦਾ ਹੈ ਤਾਂ ਉਹ ਦੁਨੀਆ ਤੇ ਆ ਚੁੱਕਿਆ, ਰੱਬ ਦਾ ਰੂਪ ਆ ਚੁੱਕਿਆ, ਕਲਗੀਧਰ ਦਸ਼ਮੇਸ਼ ਪਿਤਾ ਜੀ। ਪਹਿਚਾਣ ਉਹਦੀ ਇਹ ਹੈ ਕਿ ਉਹਨਾਂ ਦੀਆਂ ਬਾਹਾਂ ਬਹੁਤ ਲੰਬੀਆਂ ਹੋਣਗੀਆਂ, ਗੋਡਿਆਂ ਤੱਕ ਬਾਹਾਂ ਹੋਣਗੀਆਂ। ਤੇ ਰਾਜਾ ਮੇਦਨੀ ਪ੍ਰਕਾਸ਼ ਇਹ ਪਹਿਚਾਣ ਕਰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਿੱਠੀ ਭੇਜਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਕਰਨ ਤੇ ਰਾਜਾ ਮੇਦਨੀ ਪ੍ਰਕਾਸ਼ ਦੇ ਇਲਾਕੇ ਚ ਆਉਂਦੇ ਨੇ, ਪਾਂਵ ਟਿਕਾਉਂਦੇ ਨੇ। ਇਸੇ ਜਗ੍ਹਾ ਤੇ ਗੁਰਦੁਆਰਾ paunta sahib ਬਣਦਾ ਜੀ। ਗੁਰਦੁਆਰਾ paunta sahib ਦੇ ਦਰਸ਼ਨ ਕਰ ਰਹੇ ਹੋ। ਗੁਰਦੁਆਰਾ paunta sahib ਤੋਂ ਬਿਲਕੁਲ ਜਦੋਂ ਉੱਪਰ ਪਹਾੜਾਂ ਤੇ ਚਲੇ ਜਾਂਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਦਾ ਇਸ ਕਾਲਪੀ ਰਿਸ਼ੀ ਦੇ ਬਾਰੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਾਲਪੀ ਰਿਸ਼ੀ ਦੀ ਜਿਹੜੀ ਅੰਤਮ ਇੱਛਾ ਹੁੰਦੀ ਹੈ ਕਿ ਮੇਰਾ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਹੋਵੇ, ਮੇਰੀ ਜਿੰਦ ਨਿਕਲੇ। ਤੇ ਕਾਲਪੀ ਰਿਸ਼ੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਆਪਣਾ ਆਖਰੀ ਸਮਾਂ ਬਤੀਤ ਕੀਤਾ, ਸਰੀਰ ਤਿਆਗਿਆ। ਤੇ ਕਾਲਪੀ ਰਿਸ਼ੀ ਦੀ ਯਾਦ ਵਿੱਚ paunta sahib ਦੀ ਧਰਤੀ ਤੇ ਬਿਲਕੁਲ ਗੁਰਦੁਆਰਾ paunta sahib ਦੇ ਆਪਾਂ ਐਂਟਰ ਹੁੰਨੇ ਆ, ਮੇਰੇ ਸੱਜੇ ਹੱਥ ਆਹ ਅਸਥਾਨ ਬਣਿਆ ਹੋਇਆ ਸੀ, ਪਰ ਹੁਣ ਮੌਜੂਦ ਨਹੀਂ ਹੈ ਇਹ ਅਸਥਾਨ ਵੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇਹ ਜਗ੍ਹਾ ਤੇ ਕਾਰ ਪਾਰਕਿੰਗ ਬਣਾਉਣੀ ਸੀ, ਅੰਡਰਗਰਾਉਂਡ ਬਣਾਉਣਾ ਸੀ ਤੇ ਜਾਂ ਨੇੜੇ ਸਰਾਵਾਂ ਬਣਾਉਣੀਆਂ ਸੀਆਂ। ਇਸ ਕਰਕੇ ਇਹ ਅੜਚਣ ਹੋ ਰਿਹਾ ਸੀ। ਇਸ ਅੜਚਣ ਨੂੰ ਹਟਾ ਕੇ ਇੱਕ ਸਾਈਡ ਤੇ ਕਰਨ ਜਾ ਰਹੇ ਨੇ। ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਮੌਜੂਦ ਨਹੀਂ ਹੈ, ਕਾਲਪੀ ਰਿਖੀ ਜੀ ਦਾ ਖਤਮ ਹੋ ਚੁੱਕਿਆ ਹੈ ਜੀ। ਅੱਜ ਆਹ ਖੰਡਰ ਹੋ ਰਿਹਾ, ਇਹਨੂੰ ਬਚਾ ਲਓ ਆ ਕੇ, ਇਹਨੂੰ ਸਾਂਭ ਲਓ ਆ ਕੇ। ਜਿਸ ਰਸਤੇ ਅਸੀਂ ਪਹੁੰਚੇ ਆ ਨਾ ਸੰਗਤ ਜੀ, ਅਸੀਂ ਪਹਾੜੀ ਤੋਂ ਉਸ ਰਸਤੇ ਹੁੰਦੇ ਹੁੰਦੇ ਪਹੁੰਚੇ ਹਾਂ ਜਿੱਥੇ ਕੋਈ ਰਸਤਾ ਵੀ ਨਹੀਂ ਸੀ। ਨਾਲ ਸ਼ਹਾਦਤ ਸਿੰਘ, ਇੱਕ 5 ਸਾਲ ਦਾ ਬੱਚਾ, ਉਹ ਵੀ ਨਾਲ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਕਿ ਆਓ ਆਪਾਂ ਦਰਸ਼ਨ ਤਾਂ ਕਰੀਏ ਇਤਿਹਾਸ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਾਲਪੀ ਰਿਸ਼ੀ ਦਾ ਸੰਸਕਾਰ ਕੀਤਾ paunta sahib ਦੀ ਧਰਤੀ ਤੇ। ਇਸ ਜਗ੍ਹਾ ਤੇ ਉਹਦਾ ਇੰਨਾ ਜਪ ਤਪ ਰਿਹਾ ਕਿ ਇਸ ਇਲਾਕੇ ਦੇ ਲੋਕ ਅੱਜ ਵੀ ਕਾਲਪੀ ਰਿਸ਼ੀ ਨੂੰ ਮੰਨਦੇ ਨੇ। ਉਹਨਾਂ ਨੂੰ ਪਤਾ, ਮਹੱਤਤਾ ਦਾ ਪਤਾ, ਤੇ ਇਸ ਸਥਾਨ ਨੂੰ ਖਤਮ ਨਹੀਂ ਕੀਤਾ, ਸਾਂਭ ਕੇ ਰੱਖਿਆ। ਸਿੱਖੋ ਜਾਗ ਪੋ ਜਾਗ ਪੋ। ਉੱਤਰਾਖੰਡ ਦੇ ਵੀਰ ਐਡਵੋਕੇਟ ਸਾਹਿਬ ਇਹ ਰੋ ਰੋ ਕੇ ਕਹਿ ਰਹੇ ਨੇ, ਉਹ ਪੰਥ ਦੇ ਵਾਸੀਓ ਬਚਾ ਲਓ ਸਥਾਨ ਨੂੰ, ਆਪਣੀ ਧਰੋਹਰ ਨੂੰ। ਐਦਾਂ ਜਰਰਾ ਜਰਰਾ ਕਰਕੇ ਢਹਿੰਦੀ ਜਾ ਰਹੀ ਹੈ। ਕਿਤੇ ਐਦਾਂ ਦਾ ਸੋਹਣਾ ਸਥਾਨ ਆਉਣ ਵਾਲੀ ਪੀੜ੍ਹੀਆਂ ਨੂੰ ਨਹੀਂ ਲੱਭਣਾ। ਕੀ ਜਵਾਬ ਦਵੋਗੇ? ਕੀ ਤੁਸੀਂ ਪੱਥਰਾਂ ਤੇ ਪੱਥਰ ਲਾਉਣ ਜੋਗੇ ਰਹਿ ਗਏ? ਕਿ ਇਹਨਾਂ ਸਥਾਨਾਂ ਦੀ ਹੂਕ ਤੁਹਾਡੇ ਤੱਕ ਨਹੀਂ ਪਹੁੰਚੀ? ਖੋਜ ਵਿਚਾਰ ਟੀਮ ਪਹੁੰਚ ਰਹੀ ਹੈ ਉਹਨਾਂ ਸਥਾਨਾਂ ਦੇ ਉੱਤੇ ਕਿ ਸਾਡੇ ਇੱਕ ਦਿਲ 'ਚ ਦਰਦ ਆ ਵੀ ਆਪਣੇ ਸਥਾਨਾਂ ਨੂੰ ਬਚਾ ਲਓ। ਰੱਬ ਜਿੰਨਾ ਮਰਜ਼ੀ ਪੱਥਰ ਲਾਓ, ਜਿੰਨਾ ਮਰਜ਼ੀ ਤੁਸੀਂ ਵੱਡੀਆਂ ਬਿਲਡਿੰਗਾਂ ਬਣਾਓ, ਪਰ ਪੁਰਾਤਨ ਸਥਾਨਾਂ ਨੂੰ ਤਾਂ ਸਾਂਭ ਲਓ ਜੇ ਬਚੇ ਹੋਏ ਨੇ। ਕਿਤੇ ਇਹ ਵੀ ਨਾ ਕਾਲਪੀ ਰਿਖੀ ਦਾ ਇੱਕ ਸਥਾਨ ਖਤਮ ਹੋ ਚੁੱਕਿਆ ਹੈ paunta sahib ਦੀ ਧਰਤੀ ਦੇ ਉੱਤੇ, ਆਹ ਬਚਿਆ ਹੋਇਆ। ਹੱਥ ਜੋੜ ਕੇ ਬੇਨਤੀ ਆ, ਪੰਥ ਦਰਦੀਓ, ਸਾਂਭ ਲਓ ਇਸ ਸਥਾਨ ਨੂੰ। ਤੇ ਬਿਲਕੁਲ ਹੀ ਉਸੇ ਸਥਾਨ ਦੇ ਸਾਹਮਣੇ ਇਹ ਥੜਾ ਬਣਿਆ ਹੋਇਆ। ਥੜੇ ਦੇ ਉੱਤੇ ਬਹੁਤ ਵੱਡਾ ਨਿਸ਼ਾਨ ਸਾਹਿਬ ਸੀ, ਪਰ ਕਿਉਂਕਿ ਇੱਥੇ ਬਹੁਤ ਜ਼ਿਆਦਾ ਵਸੋਂ ਨਹੀਂ ਹੈਗੀ, ਲੋਕ ਨਹੀਂ ਆਉਂਦੇ, ਸਿੱਖ ਸੰਗਤ ਨਹੀਂ ਆਉਂਦੀ, ਤੇ ਹੌਲੀ ਹੌਲੀ ਇਹ ਨਿਸ਼ਾਨ ਸਾਹਿਬ ਵੀ ਅੱਜ ਇੰਨਾ ਕੁ ਬਚਿਆ ਤੇ ਇਹ ਵੀ ਗੁਰੂ ਕਿਰਪਾ ਕਰਨਗੇ ਇੱਥੇ ਦੇ ਨੌਜਵਾਨਾਂ ਦੇ ਉੱਤੇ, ਇਹ ਵੀ ਨਿਸ਼ਾਨ ਸਾਹਿਬ ਜਿਹੜਾ ਪ੍ਰੋਪਰ ਝੁਲਾਇਆ ਜਾਏਗਾ। ਪਰ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਝੂਲਦੇ ਤਾਂ ਹੀ ਸੋਹਣੇ ਲੱਗਦੇ ਨੇ ਜੇ ਅਸਥਾਨਾਂ ਦੀ ਸੰਭਾਲ ਹੋਵੇ, ਤੇ ਰੌਣਕ ਵੀ ਲੱਗੂਗੀ, ਜੀ ਵੀ ਲੱਗੂਗਾ। ਇਹ ਬਿਲਕੁਲ ਹੀ ਸਾਹਮਣੇ ਤੁਸੀਂ ਇੱਧਰ ਦੇਖ ਰਹੇ ਹੋ, ਇਹ ਬਿਲਕੁਲ ਸਾਹਮਣੇ ਖੰਡਰਾਤ ਹੋ ਚੁੱਕਾ ਅਸਥਾਨ ਹੈ। ਇਹਦੇ ਬਿਲਕੁਲ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਬਿਲਕੁਲ ਇਹਦੇ ਸਾਹਮਣੇ ਨਦੀ ਚੱਲਦੀ ਹੈ ਤੇ ਉਹਦਾ ਪਾਣੀ ਦਾ ਰੁੱਖ ਦੇਖੋ ਤੁਸੀਂ, ਕਿੰਨੀ ਸੋਹਣੀ ਨਦੀ ਬਣੀ ਹੋਈ ਹੈ। ਅਸੀਂ ਉੱਥੇ ਵੀ ਜਾ ਕੇ ਆਵਾਂਗੇ ਨਦੀ ਦੇ ਵਿੱਚ। ਇੰਨੀ ਰਮਣੀਕ ਜਗ੍ਹਾ ਹੋਵੇ ਤੇ ਸਿੱਖ ਕੌਮ ਦੇ ਅੱਖਾਂ ਦੇ ਓਹਲੇ ਹੋਵੇ। ਜਦੋਂ ਇਤਿਹਾਸ ਦੇ ਪੰਨਿਆਂ ਦੀ ਖੋਜ ਕੀਤੀ ਤਾਂ ਗੁਰਤੀਰਥ ਸਾਈਕਲ ਯਾਤਰਾ ਇਹਦੇ ਪੰਨਾ ਨੰਬਰ 166 ਦੇ ਉੱਤੇ ਲਿਖਿਆ ਹੋਇਆ ਕਿ ਧੰਨਾ ਸਿੰਘ ਪਟਿਆਲਵੀ ਕਾਲਸੀ ਪਹੁੰਚਦਾ ਹੈ। kalsi rishi ਨੇ ਪਿੰਡ ਬੰਨਿਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਦੇਹਰਾਦੂਨ ਆ ਕੇ ਮਸੰਦ ਫੂਕੇ ਸੀ, ਉਸ ਸਮੇਂ ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸਨ। ਧੰਨਾ ਸਿੰਘ ਪਟਿਆਲੀ ਲਿਖਦਾ ਕਿ ਮੈਨੇ ਖੁਦ ਆਪਣੀ ਆਂਖੋਂ ਸੇ ਮੰਜੀ ਸਾਹਿਬ ਦੇਖੀ ਹੈ, ਨਿਸ਼ਾਨ ਸਾਹਿਬ ਝੂਲਦਾ ਹੈ। ਮੈਂ ਆਪਣੀ ਅੱਖਾਂ ਦੇ ਨਾਲ ਮੰਜੀ ਸਾਹਿਬ ਦੇਖੀ ਹੈ, ਨਿਸ਼ਾਨ ਸਾਹਿਬ ਝੂਲਦਾ ਹੈ। ਦਸਵੇਂ ਪਿਤਾ ਗੁਰੂ ਜੀ ਦੀ ਜਗ੍ਹਾ ਮੰਨੀ ਜਾਂਦੀ ਹੈ। ਅਸੀਂ ਇਸ ਪ੍ਰੂਫ ਨੂੰ ਲੈ ਕੇ, ਇਸ ਤੱਥ ਨੂੰ ਲੈ ਕੇ khoj vichar ਟੀਮ ਉਸ ਜਗ੍ਹਾ ਦੇ ਉੱਤੇ ਪਹੁੰਚੀ ਹੈ। ਅੱਜ 94 ਸਾਲ ਹੋ ਗਏ ਜਗ੍ਹਾ ਢਹਿੰਦੀ ਨੂੰ, 94 ਸਾਲ। ਤੇ 100 ਸਾਲ ਪਹਿਲਾਂ ਉਦੋਂ ਧੰਨਾ ਸਿੰਘ ਪਟਿਆਲਵੀ ਕਹਿੰਦਾ ਢਹਿ ਰਹੀ ਹੈ। ਤੇ khoj vichar ਟੀਮ ਦਾ ਕਹਿਣਾ ਇਹੀ ਹੈ ਸੰਗਤ ਜੀ, ਇਹ ਹਲੇ ਇੱਕ ਇਮਾਰਤ ਨਹੀਂ ਹੈ, ਪਤਾ ਨਹੀਂ ਕਿੰਨੀਆਂ ਕੁ ਇਮਾਰਤਾਂ ਨੇ ਜਿਹੜੀ ਢਹਿੰਦੀਆਂ ਪਈਆਂ ਨੇ। ਸਿੱਖੋ, ਆਪਣੇ ਇਤਿਹਾਸ ਨੂੰ ਸਾਂਭ ਲਓ। ਇਹ ਲਿਖ ਕੇ ਦੇ ਚੁੱਕੇ ਨੇ, ਸਾਡੇ ਕੋਲ ਇਤਿਹਾਸ ਮੌਜੂਦ ਨੇ। ਟੇਬਲਾਂ ਤੇ ਬੈਠ ਕੇ ਕੰਮ ਨਹੀਂ ਚੱਲਣਾ, ਸਾਨੂੰ ਉਹਨਾਂ ਜਗ੍ਹਾ ਤੇ ਜਾਣਾ ਪੈਣਾ ਏ, ਰਿਸਰਚ ਕਰਨੀ ਪੈਣੀ ਹੈ, ਖੋਜ ਕਰਨੀ ਪੈਣੀ ਹੈ। ਦਾਸ ਦਾ ਇੰਨਾ ਕੰਮ ਹੈ ਕਿ ਇਹਨਾਂ ਜਗ੍ਹਾ ਨੂੰ ਸੰਗਤਾਂ ਸਾਹਮਣੇ ਲਿਆਉਂਦਾ ਜਾਵੇ। 2021-22 ਵਿੱਚ ਦਾਸ ਨੇ ਖੋਜ ਸ਼ੁਰੂ ਕਰ ਦਿੱਤੀ ਸੀ। ਜਦੋਂ ਹੁਣ 2025 ਚ ਪਹੁੰਚੇ, ਉਦੋਂ ਤੱਕ ਹੋਰ ਵੀ ਕਿਰਪਾ ਹੋਈ। ਡਾਕਟਰ ਦਵਿੰਦਰ ਸਿੰਘ ਗਰੇਵਾਲ ਜੀ ਵੀ ਉੱਥੇ ਪਹੁੰਚੇ, ਇਹਨਾਂ ਨੇ ਵੀ ਇਸ ਚੀਜ਼ ਨੂੰ ਕੋਟ ਕੀਤਾ। ਧੰਨਵਾਦ ਕਰਦੇ ਹਾਂ ਅਸੀਂ ਡਾਕਟਰ ਦਵਿੰਦਰ ਸਿੰਘ ਜੀ ਗਰੇਵਾਲ ਦਾ। ਇਹ ਭੰਗਾਣੀ ਦਾ ਸਥਾਨ ਹੈ ਤੇ ਇਸ ਜਗ੍ਹਾ ਦੇ ਉੱਤੇ kalsi rishi. ਇਹ ਵੀ ਜ਼ਰੂਰ ਤੁਸੀਂ ਨੇ ਜਾ ਕੇ ਇਹਦੀ ਪੂਰੀ ਰਿਸਰਚ ਜਿਹੜੀ ਕੀਤੀ ਹੈ, ਇਹ ਕਿਵੇਂ ਗੁਰਦੁਆਰਾ ਸਾਹਿਬ ਢਹਿ ਰਿਹਾ, ਕਿਵੇਂ ਗੁਰਦੁਆਰਾ ਸਾਹਿਬ ਸਾਡਾ ਖਤਮ ਹੋ ਰਿਹਾ ਹੈ ਜੀ। ਧੰਨਵਾਦ ਕਰਦੇ ਹਾਂ ਅਸੀਂ ਡਾਕਟਰ ਦਵਿੰਦਰ ਸਿੰਘ ਜੀ ਗਰੇਵਾਲ ਤੇ ਜਿਨ੍ਹਾਂ ਨੇ 124 ਦੇ ਕਰੀਬ ਕਿਤਾਬਾਂ ਲਿਖੀਆਂ ਨੇ। ਆਓ ਰਲ ਕੇ, ਤੇ ਫਰਜ਼ ਤੁਹਾਡਾ ਬਣਦਾ ਹੁਣ ਜਿਹੜੇ ਵੀਰ ਕੋਲ ਇਹ ਵੀਡੀਓ ਪਹੁੰਚ ਰਹੀ ਹੈ, ਅਗਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਦਾ ਹੈ, ਅਗਰ ਉਹਦੇ ਦਿਲ 'ਚ ਇੰਨੀ ਕੁ ਜਗ੍ਹਾ ਹੈਗੀ ਵੀ ਪੁਰਾਤਨ ਸਥਾਨ ਸਾਹਮਣੇ ਚਾਹੀਦੇ ਨੇ, ਲੋਕਾਂ ਤੱਕ ਵਿਖਾਈਏ, ਦੁਨੀਆ ਤੱਕ ਵਿਖਾ ਦਈਏ ਕਿ ਸਾਡੇ ਅਸਥਾਨ ਅੱਜ ਖੰਡਰ ਹੋ ਰਹੇ ਨੇ, ਇਹਨਾਂ ਨੂੰ ਸੰਭਾਲ ਲਓ। ਕੋਈ ਤਾਂ ਉੱਠ ਖੜੋ, ਕੋਈ ਤਾਂ ਨੌਜਵਾਨ, ਕੋਈ ਵੀਰ, ਕੋਈ ਸੰਸਥਾ ਸਾਹਮਣੇ ਆ ਜਾਵੇ ਜੋ ਇਸ ਸਥਾਨ ਨੂੰ ਸਾਂਭ ਲਵੇ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। साल में कितने बार भंडारा होता है यहाँ पे?
2-3 बार हुआ था बस।
अब कितने साल से बंद है?
एक दो साल हो गई होगी जो बंद ही है इधर।
कोई सिख सरदार कोई आता है?
ना, अब नहीं आता कोई नहीं इधर।
सभी लोग घूमने के लिए आते हैं, अच्छा मानने के भी अच्छा है पहाड़ में हमारा यहाँ।
तो इनका आप क्या नाम बोलते हैं?
ठाकुर द्वारा बोलते हैं ना क्या?
ठाकुर द्वारा बोलते हैं।
हाँ जी, हाँ जी।
ठीक ठीक, कालपी ऋषि जी का।
जी।
गांव वालों को तो सोचना ही है कि अच्छे गुरुद्वारा बने भाई, पर्यटन लोग भी आएंगे, सहयोग है हमारा भी, पूरा गांव का सहयोग है इसमें।
तो गांव के जो लोग हैं उनकी कोई इच्छाएं, कोई श्रद्धा भी पूरी हुई है यहाँ पे?
जी। यहाँ तो बहुत इच्छा होती है, जो भी कुछ हम मानता करते हैं तो पूरा हो जाता है।
कल्प ऋषि आए थे कभी यहाँ चांदो रहे, ऋषि ने लिखा भी है, उन्होंने बोला कि एक आदमी आएंगे जिनकी लंबी लंबी बाहें होंगी, घोड़े पर सवार हो के आएंगे।
सिंह जी।
ये घोड़े जहाँ हमारा ये मकान है ना, यहीं घोड़े बांधे थे ना आकर के, यहीं से गए थे नीचे, उनको फिर पालकी में ले गए।
paunta sahib ਅਸੀਂ ਸਭ ਨੂੰ ਮਾਲੂਮ ਹੈ, paunta sahib ਗੁਰਦੁਆਰਾ ਹਿਮਾਚਲ ਵਿੱਚ ਪੈਂਦਾ ਤੇ ਉੱਧਰੋਂ ਅਸੀਂ ਬਾਰਡਰ ਪਾਰ ਕਰਕੇ utrakhand ਵੱਲ ਜਦੋਂ ਆਵਾਂਗੇ ਤੇ ਹਰਪਟਪੁਰ, ਹਰਪਟਪੁਰ ਤੋਂ ਇੱਕ ਰੋਡ ਦੇਹਰਾਦੂਨ ਵੱਲ ਜਾਂਦੀ ਹੈ, ਇੱਕ ਵਿਕਾਸ ਨਗਰ ਨੂੰ ਆਉਂਦੀ ਹੈ। ਤੇ ਵਿਕਾਸ ਨਗਰ ਵਾਲੀ ਰੋਡ ਤੇ ਤੁਸੀਂ ਹਰਪਟਪੁਰ ਤੋਂ ਲਗਭਗ 15 ਕਿਲੋਮੀਟਰ kalsi ਪਿੰਡ ਪੈਂਦਾ ਇੱਕ, ਤੇ kalsi ਵਿੱਚ purani kalsi, purani kalsi ਤੁਸੀਂ ਪੋਸਟ ਆਫਿਸ ਕੋਲ ਪਹੁੰਚ ਜਾਓ ਤੇ ਉੱਥੋਂ ਤੁਸੀਂ ਕਿਸੇ ਨੂੰ ਵੀ ਪੁੱਛੋਗੇ, ਸਾਹਮਣੇ ਕੱਚਾ ਰਸਤਾ ਜਿਸ ਤੇ ਅਸੀਂ ਖੜ੍ਹੇ ਹਾਂ, ਤੇ ਉਸ ਰਸਤੇ ਤੇ ਹੀ ਇਹ 150 ਮੀਟਰ ਪੈਦਲ ਅੰਦਰ ਆਉਣਾ ਹੈ, ਉੱਥੇ ਪੈਂਦਾ ਹੈ।
ਹੁਣ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਨਤਾ ਦੇਖੋ ਕਿ ਜਦੋਂ ਆਪਾਂ ਇਸ ਸਥਾਨ ਨੂੰ ਮੁੜਾਂਗੇ ਤਾਂ ਇੱਥੇ ਤਸਵੀਰ ਲੱਗੀ ਹੋਈ ਹੈ ਤੇ ਸਾਹਮਣੇ ਡਾਕਖਾਨਾ ਹੈ। ਡਾਕਖਾਨੇ ਤੋਂ ਇਹ ਵਾਲਾ ਰਸਤਾ ਜਿਹੜਾ ਹੈ ਇਹ ਥੱਲੇ ਮੁੜ ਜਾਂਦਾ ਜੀ।